ਦਫ਼ਤਰ ਬੈਠ ਕੇ ਨਾ ਸ਼ਾਮੀ ਜਿਹੜੀ ਆਪ ਦੀ ਟੀਮ ਹੈ, ਪਾਰਟੀ ਦੀ ਟੀਮ ਹੈ, ਸਾਰੀ ਪਿੰਡ
ਟਾਇਲਟ ਨਹੀਂ ਹੋਣਾ ਚਾਹੀਦਾ। ਇੱਕ ਉਹਦਾ ਅਲੱਗ ਬਿਜਲੀ ਦਾ ਕਨੈਕਸ਼ਨ ਹੋਣਾ ਚਾਹੀਦਾ। ਜਿਹਨਾਂ ਕੀ ਹੁੰਦਾ ਕਿ ਸਾਂਝਾ ਪਰਿਵਾਰ ਹੈ, ਉਹਦੇ ਇੱਕ ਬਣਿਆ ਹੋਇਆ, ਉਹ ਅੱਡ ਹੋ ਗਏ ਤਾਂ ਉਹਨਾਂ ਦਾ ਬਿਜਲੀ ਦਾ ਕਨੈਕਸ਼ਨ ਅਲੱਗ ਹੋਣਾ ਚਾਹੀਦਾ।
ਤੁਸੀਂ ਤਾਂ ਆਪਣੇ ਆਪ ਨੂੰ ਸਵੱਛ ਭਾਰਤ ਗ੍ਰੀਨ ਕਰ ਚੁੱਕੇ ਹੋਗੇ। ਮੈਡਮ, ਕਿਆ
ਸੋਇਲ ਕੰਜ਼ਰਵੇਸ਼ਨ।
ਕਿਆ ਨਾਮ?
ਹਰਮਨਪ੍ਰੀਤ। ਹਾਂਜੀ, ਆਪਣਾ ਮਹਿਕਮਾ ਪ੍ਰੋਵਾਈਡ ਕਰਦਾ ਹੈ ਸਬਸਿਡੀ, ਨੱਬੇ ਪਰਸੈਂਟ ਸਬਸਿਡੀ ਮੋਗੇ ਤੋਂ, ਨਹਿਰੀ ਪਾਣੀ ਤੋਂ ਤੇ ਪੰਜਾਹ ਪਰਸੈਂਟ ਸਬਸਿਡੀ
ਓਲਡ ਏਜ ਦੀ ਪੈਨਸ਼ਨ ਹੋ ਗਈ।
ਪੈਨਸ਼ਨਾਂ, ਵਿਧਵਾ ਪੈਨਸ਼ਨ ਅਪਲਾਈ ਕੀਤੀ
ਅੱਜ ਇੱਥੇ? ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ?
ਅੱਜ
ਹਾਂਜੀ, ਤੁਹਾਡੇ ਕੋਲ ਪੈਂਤੀ ਲੱਖ ਰੁਪਏ।
ਇਸ ਤੋਂ ਇਸ ਤੋਂ ਬਿਨਾ ਕੰਬੋਹ ਧਰਮਸ਼ਾਲਾ ਲਈ, ਬਿਓਰ ਧਰਮਸ਼ਾਲਾ ਲਈ ਜੋ ਆਪਣੇ ਕੋਲ ਛੇ ਲੱਖ ਰੁਪਏ ਪਿਆ, ਇਹ ਆਪਾਂ ਨੇ ਵੀ ਲਾਉਣਾ ਹੈ, ਇਹ ਵੀ ਪਿਆ ਜੇ ਕੋਈ ਪੈਸੇ ਲੱਗੇ।
ਝੋਰ ਵਾਧੂ ਦੇ ਦਾਂਗੇ ਹੋਰ ਸਮਾਨ, ਚਿੰਤਾ ਨਾ ਕਰੋ, ਕਰਾਉਣ ਵਾਲੇ ਬਣੋ ਤੁਸੀਂ।
ਸੈਕਟਰੀ ਸਾਹਿਬ।
ਅਹ ਇੰਨਾ ਖਰਚ ਹੋ ਗਿਆ, ਇੰਨਾ ਪੈਂਤੀ ਲੱਖ ਆਪਣੇ ਕੋਲ ਪਿਆ। ਆਪਾਂ ਕਿਸੇ ਕੰਮ ਤੇ ਦੇਖਦਾ ਵੀ ਕਿਹੜੇ ਕਿਹੜੇ ਕੰਮ ਤੇ।
ਦਫ਼ਤਰ ਬੈਠ ਕੇ ਨਾ ਸ਼ਾਮੀ ਜਿਹੜੀ ਆਪ ਦੀ ਟੀਮ ਹੈ, ਪਾਰਟੀ ਦੀ ਟੀਮ ਹੈ, ਸਾਰੀ ਪਿੰਡ
ਟਾਇਲਟ ਨਹੀਂ ਹੋਣਾ ਚਾਹੀਦਾ। ਇੱਕ ਉਹਦਾ ਅਲੱਗ ਬਿਜਲੀ ਦਾ ਕਨੈਕਸ਼ਨ ਹੋਣਾ ਚਾਹੀਦਾ। ਜਿਹਨਾਂ ਕੀ ਹੁੰਦਾ ਕਿ ਸਾਂਝਾ ਪਰਿਵਾਰ ਹੈ, ਉਹਦੇ ਇੱਕ ਬਣਿਆ ਹੋਇਆ, ਉਹ ਅੱਡ ਹੋ ਗਏ ਤਾਂ ਉਹਨਾਂ ਦਾ ਬਿਜਲੀ ਦਾ ਕਨੈਕਸ਼ਨ ਅਲੱਗ ਹੋਣਾ ਚਾਹੀਦਾ।
ਤੁਸੀਂ ਤਾਂ ਆਪਣੇ ਆਪ ਨੂੰ ਸਵੱਛ ਭਾਰਤ ਗ੍ਰੀਨ ਕਰ ਚੁੱਕੇ ਹੋਗੇ। ਮੈਡਮ, ਕਿਆ
ਸੋਇਲ ਕੰਜ਼ਰਵੇਸ਼ਨ।
ਕਿਆ ਨਾਮ?
ਹਾਂਜੀ, ਹਰਮਨਪ੍ਰੀਤ। ਹਾਂਜੀ, ਆਪਣਾ ਮਹਿਕਮਾ ਪ੍ਰੋਵਾਈਡ ਕਰਦਾ ਹੈ ਸਬਸਿਡੀ, ਨੱਬੇ ਪਰਸੈਂਟ ਸਬਸਿਡੀ ਮੋਗੇ ਤੋਂ, ਨਹਿਰੀ ਪਾਣੀ ਤੋਂ ਤੇ ਪੰਜਾਹ ਪਰਸੈਂਟ ਸਬਸਿਡੀ
ਓਲਡ ਏਜ ਦੀ ਪੈਨਸ਼ਨ ਹੋ ਗਈ।
ਪੈਨਸ਼ਨਾਂ, ਵਿਧਵਾ ਪੈਨਸ਼ਨ ਅਪਲਾਈ ਕੀਤੀ।
ਅੱਜ ਇੱਥੇ? ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ?
ਹਾਂਜੀ।
ਤੁਹਾਡੇ ਕੋਲ ਪੈਂਤੀ ਲੱਖ ਰੁਪਏ।
ਸੈਕਟਰੀ ਸਾਹਿਬ ਨੂੰ
ਇਸ ਤੋਂ ਇਸ ਤੋਂ ਬਿਨਾ ਕੰਬੋਹ ਧਰਮਸ਼ਾਲਾ ਲਈ, ਬਿਓਰ ਧਰਮਸ਼ਾਲਾ ਲਈ ਜੋ ਆਪਣੇ ਕੋਲ ਛੇ ਲੱਖ ਰੁਪਏ ਪਿਆ, ਇਹ ਆਪਾਂ ਨੇ ਵੀ ਲਾਉਣਾ ਹੈ, ਇਹ ਵੀ ਪਿਆ ਜੇ ਕੋਈ ਪੈਸੇ ਲੱਗੇ।
ਝੋਰ ਵਾਧੂ ਦੇ ਦਾਂਗੇ ਹੋਰ ਸਮਾਨ, ਚਿੰਤਾ ਨਾ ਕਰੋ, ਕਰਾਉਣ ਵਾਲੇ ਬਣੋ ਤੁਸੀਂ।
ਸੈਕਟਰੀ ਸਾਹਿਬ।
ਅਹ ਇੰਨਾ ਖਰਚ ਹੋ ਗਿਆ, ਇੰਨਾ ਪੈਂਤੀ ਲੱਖ ਆਪਣੇ ਕੋਲ ਪਿਆ। ਆਪਾਂ ਕਿਸੇ ਕੰਮ ਤੇ ਦੇਖਦਾ ਵੀ ਕਿਹੜੇ ਕਿਹੜੇ ਕੰਮ ਤੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।